Punjab ਸਰਕਾਰ ਨੂੰ ਬਿਜਲੀ ਵਾਧੂ ਪੈਦਾ ਕਰਨ ਦਾ ਅਜਿਹਾ ਜਨੂੰਨ ਚੜ੍ਹਿਆ ਕਿ ਥਾਂ-ਥਾਂ ਜ਼ਮੀਨਾਂ ਅਕਵਾਇਰ ਕਰਨ ਦੇ ਹੁਕਮ ਹੋ ਗਏ। ਇਸੇ ਲਈ 2011 ਵਿੱਚ ਮਾਨਸਾ ਜ਼ਿਲ੍ਹੇ ਦੇ ਪਿੰਡ ਗੋਬਿੰਦਪੁਰਾ ਤੇ ਹੋਰਾਂ ਪਿੰਡਾਂ ਦੀ ਲਗਭਗ 850 ਏਕੜ ਜ਼ਮੀਨ ਅਕਵਾਇਰ ਕਰ ਲਈ। ਕਹਿੰਦੇ ਨੇ ਕਿ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਗੋਬਿੰਦਪੁਰਾ ਦੇ ਲੋਕ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ। ਅਜੇ ਤੱਕ ਨਾ ਥਰਮਲ ਲੱਗਿਆ ਤੇ ਨਾ ਹੀ ਲੋਕਾਂ ਨੂੰ ਇਨਸਾਫ ਮਿਲਿਆ। ਕਈ ਮੁਫਤ 'ਚ ਹੀ ਹੱਥ ਰੰਗ ਗਏ। ਪਿੰਡ ਵਾਸੀਆਂ ਦੀ ਇਹ ਦਰਦ ਭਰੀ ਕਹਾਣੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ।
ਬਹੁਤ ਔਖਾ ਜੀ। ਜਦੋਂ ਜ਼ਮੀਨ ਪਹਿਲਾਂ ਰਿਕੁਆਇਰ ਕਰਨੀ ਸੀਗੀ ਸਰਕਾਰ ਨੇ, ਉਦੋਂ ਲੋਕਾਂ ਦਾ, ਪਿੰਡ ਦੇ ਲੋਕਾਂ ਨੂੰ ਕਹਿੰਦੇ ਤੁਹਾਨੂੰ ਬਹੁਤ ਪੈਸੇ ਦਿੱਤੇ ਜਾਣਗੇ। ਕਿਸੇ ਨੇ ਕੋਈ ਭਾਅ ਨਹੀਂ ਖੋਲ੍ਹਿਆ, ਕਿਸੇ ਨੇ ਕੋਈ ਦੱਸਿਆ ਨਹੀਂ ਗਾ। ਜਿਸ ਦਿਨ ਚੈੱਕ ਵੰਡਣੇ ਸ਼ੁਰੂ ਹੋਏ, ਉਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਸਾਨੂੰ 25,68,000 ਰੁਪਏ ਤੇ ਪਹਿਲਾਂ 23,68,000 ਦੇ ਚੈੱਕ ਦਿੱਤੇ, ਜਦੋਂ ਰੌਲਾ ਪੈ ਗਿਆ ਫਿਰ 25,68,000 ਰੁਪਏ ਕਰਿਆ ਇਹਨਾਂ ਨੇ। 2 ਲੱਖ ਰੁਪਈਆ 6 ਮਹੀਨਿਆਂ ਬਾਅਦ ਵਧਾਇਆ ਗਿਆ ਤੇ ਜਿਹੜੀ ਜ਼ਮੀਨ ਸੀ ਉਹ ਕੌਡੀਆਂ ਦੇ ਭਾਅ ਲੈ ਗਏ। ਹੁਣ ਵਿੱਚ ਜਿਹੜੇ ਛੋਟੇ ਕਿਸਾਨ ਸੀਗੇ, 2 ਕਿੱਲਿਆਂ ਵਾਲਾ, 4 ਕਿੱਲਿਆਂ ਵਾਲਾ, ਕੁਛ ਤਾਂ ਉਹ ਕਰਜ਼ਾਊ ਸੀਗੇ, ਕਿਸੇ ਨੇ ਥੋੜ੍ਹਾ ਬਹੁਤਾ ਮਕਾਨ ਵਾਲਾ, ਉਹ ਸਾਰੇ ਕਿਸਾਨ ਬੇਘਰ ਹੋ ਗਏ। ਨਾ ਉਹਨਾਂ ਦੇ ਜਵਾਕਾਂ ਨੂੰ।
ਜਦੋਂ ਜ਼ਮੀਨ ਅਕਵਾਇਰ ਕੀਤੀ ਉਦੋਂ ਫਸਲ ਬੀਜੀ ਹੋਈ ਸੀ?
ਉਦੋਂ ਫਸਲ ਉਪਜਾਊ ਜ਼ਮੀਨ ਸੀਗੀ ਸਾਰੀ, ਮੋਟਰਾਂ ਲੱਗੀਆਂ ਹੋਈਆਂ, ਬਹੁਤ ਵਧੀਆ ਫਸਲ ਹੁੰਦੀ ਸੀਗੀ ਜੀ ਇਹਨਾਂ ਦੀ। ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਾਰਿਆਂ ਨਾਲੋਂ ਇੱਕ ਨੰਬਰ ਜ਼ਮੀਨ ਹੈ। ਜਿੱਥੇ ਅੱਜ ਆਹ ਦਰਖਤ ਖੜ੍ਹੇ ਹੋਏ ਨੇ, ਇੱਥੇ ਬਹੁਤ ਘਰ ਗਰੀਬ ਜਨਤਾ ਵੀ ਪਲਦੀ ਸੀ ਇੱਥੇ, ਤੇ ਜਿਹੜੇ ਅੱਜ ਭੁੱਖੇ ਮਰੀ ਜਾਂਦੇ ਆ।
ਗੋਬਿੰਦਪੁਰਾ ਦੇ ਕਿਸਾਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਦੀ ਜ਼ਮੀਨ ਅਕਵਾਇਰ ਕੀਤੀ ਤਾਂ ਬਦਲੇ 'ਚ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਮਿਲੇਗੀ। ਅੱਜ 2024 ਵਿੱਚ ਉਹ ਨੌਜਵਾਨ ਜੋ ਇਸ ਨੌਕਰੀ ਦੀ ਉਮਰ ਪੂਰੀ ਕਰ ਚੁੱਕੇ ਨੇ, ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਨੇ। ਨੌਕਰੀ ਤਾਂ ਦੂਰ ਦੀ ਗੱਲ, ਕਈ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਵੀ ਨਹੀਂ ਮਿਲਿਆ, ਪਰ ਕਾਗਜ਼ਾਂ ਵਿੱਚ ਹਕੀਕਤ ਕੁਝ ਹੋਰ ਹੀ ਦੱਸੀ ਗਈ ਹੈ।
2011 ਦੇ ਵਿੱਚ ਜਿਹੜੀ ਪਹਿਲੀ ਭਰਤੀ ਹੋਈ ਹੈ, ਉਹਦੇ ਵਿੱਚ ਸਾਡੀ 113 ਬੰਦਿਆਂ ਦੀ ਸਿਲੈਕਸ਼ਨ ਹੋਈ ਸੀ, ਜਿਹਦੀ ਪਹਿਲੀ ਲੜੀ ਦੇ ਵਿੱਚ 53 ਲੜੀ ਤੇ ਰੋਲ ਨੰਬਰ 41 ਮੈਨੂੰ ਜਾਰੀ ਹੋਇਆ ਸੀ, ਜੋ ਮੈਨੂੰ ਭਰਤੀ ਬੋਰਡ ਬਠਿੰਡਾ ਵੱਲੋਂ ਜਾਰੀ ਕੀਤਾ ਗਿਆ ਸੀ। ਉਸ ਤੋਂ ਬਾਅਦ ਇੱਕ ਸਾਡੇ ਸੀਨੀਅਰ ਪੁਲਿਸ ਕਪਤਾਨ ਨੂੰ ਸਾਡੀ ਭਰਤੀ ਬੋਰਡ ਵੱਲੋਂ ਪੱਤਰ ਨੰਬਰ 10684 20 12 11 ਨੂੰ ਆਇਆ ਸੀ, ਜਿਹਦੇ ਵਿੱਚ 63 ਬੰਦਿਆਂ ਦੀ ਪ੍ਰਵਾਨਗੀ ਦਿੱਤੀ ਗਈ ਸੀ। ਉਹਦੇ ਵਿੱਚ ਕੀ ਹੋਇਆ ਜੀ ਕਿ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਬਗੈਰ ਕਿਸੇ ਕਾਰਨ ਦੱਸੇ ਇੱਕ ਤਾਂ ਉਹ 63 ਬੰਦਿਆਂ ਦੀ ਥਾਂ ਤੇ ਜੀ 82 ਬੰਦੇ ਭਰਤੀ ਕਰਤੇ ਪਹਿਲੀ ਵਾਰ। ਤੇ ਇਹਦੇ ਮਾਮਲੇ 'ਚ ਮੈਂ ਬਹੁਤ ਵਾਰੀ ਸੀਨੀਅਰ ਅਫਸਰਾਂ ਨੂੰ, ਡੀਸੀ ਸਾਹਿਬ ਨੂੰ ਤਾਲਮੇਲ ਕਰ ਚੁੱਕਿਆ। ਤੇ ਦੂਸਰੀ ਗੱਲ ਜੀ, ਉਹਦੇ ਵਿੱਚ ਇੱਕ 13 ਬੰਦੇ ਇਹੋ ਜਿਹੇ ਸ਼ਾਮਲ ਕਰਤੇ ਜਿਨ੍ਹਾਂ ਦਾ ਨਾ ਤਾਂ ਇਹ ਪਿੰਡ 'ਚ ਵਿੱਚ ਕੋਈ ਜ਼ਮੀਨ ਸੀ, ਐਕਚੁਅਲੀ ਕੀ ਹੈ 0.01 ਮਰਲਾ ਵੀ ਨਹੀਂ ਸੀ।
13 ਬੰਦਿਆਂ ਦੇ ਵਿੱਚੋਂ 10 ਬੰਦੇ ਲਮਸਮ ਪੁਲਿਸ ਅਧਿਕਾਰੀਆਂ ਦੇ ਨੇ, ਜਿਹਦੇ ਵਿੱਚ ਸਾਡੇ ਭਰਤੀ ਬੋਰਡ ਦੇ ਜਿਹੜੇ ਮੇਨ ਮੈਂਬਰ ਸੀ DSP Tarsem Singh, SP Tarsem Singh, ਉਹਨਾਂ ਦਾ ਭਤੀਜਾ, ਉਹਨਾਂ ਦੇ ਅੱਗੇ ਸਾਲੀਆਂ ਦੇ ਬੇਟੇ, ਕੁਛ ਇਸ ਤਰ੍ਹਾਂ। ਜੇ ਆਪਾਂ ਪੂਰਾ ਰਿਕਾਰਡ ਦੇਖਦੇ ਹਾਂ ਤਾਂ 93 ਬੰਦੇ ਉਸ ਸਮੇਂ ਭਰਤੀ ਹੋ ਗਏ। ਕੋਈ ਸੁਣਵਾਈ ਨਹੀਂ ਜੀ। ਇਕੱਲਾ ਹੀ ਮੇਰੇ ਨਾਲ ਨਹੀਂ ਹੋਇਆ। ਸਾਡੇ ਗੋਬਿੰਦਪੁਰੇ ਦੇ 113 ਬੰਦਿਆਂ ਚੋਂ 15 ਬੰਦੇ ਤਾਂ ਅਸੀਂ ਬਗੈਰ ਕਿਸੇ ਕਾਰਨ, ਉਹਦੇ ਸਾਹਮਣੇ ਲਿਖਿਆ ਗਿਆ, ਜਿਹੜਾ ਰੀਜ਼ਨ ਦਿਖਾਇਆ ਗਿਆ ਕਿ ਸ਼ਨਾਖਤ ਨਹੀਂ ਹੋਈ। ਚੈੱਕ ਪ੍ਰਾਪਤੀ ਦਾ ਕਾਲਮ ਸੀ ਤੇ ਇੱਕ ਉਹਦੇ ਵਿੱਚ ਕਾਲਮ ਸੀ ਕਿ ਚੈੱਕ ਪ੍ਰਾਪਤ ਕੀਤਾ ਹੈ ਕਿ ਨਹੀਂ। ਉਹ ਜਿਹੜੇ ਕਾਲਮ ਨੇ ਚੈੱਕ ਪ੍ਰਾਪਤੀ ਵਾਲਾ ਖਾਲੀ ਛੱਡਤਾ, ਜ਼ਮੀਨ ਦਾ ਕਿੰਨੀ ਰਿਕਵਾਇਰ ਹੋਈ ਉਹਦੇ ਸਾਹਮਣੇ ਲਿਖਤਾ, ਸ਼ਨਾਖਤ ਨਹੀਂ ਹੋਈ। ਸਾਡੇ ਜਿਹੜੇ ਪਿੰਡ ਦੀ ਨੌਕਰੀਆਂ ਲੈਣ ਵਾਸਤੇ 1200 ਐਪਲੀਕੇਸ਼ਨ ਫਾਈਲ ਹੋ ਗਈ ਡੀਸੀ ਦਫ਼ਤਰ। ਰਕਬਾ 882 ਏਕੜ ਰਿਕਵਾਇਰ ਹੋਣ ਦੀ ਸਿਫਾਰਿਸ਼ ਹੁੰਦੀ ਹੈ, ਐਪਲੀਕੇਸ਼ਨ 1200 ਜਾਂਦੀ ਹੈ, ਜਿਹਦੇ ਵਿੱਚ ਬਹੁਗਿਣਤੀ ਕਿਸਾਨਾਂ ਦੀ ਜ਼ਮੀਨ 2-2 4-4 ਏਕੜ ਵਾਲੇ ਨੇ। ਜਿੰਨਾ ਕੁਛ ਇਹ ਰੈਵਨਿਊ ਅਫਸਰਾਂ ਦੀ ਗਲਤੀ ਸਾਡੇ ਪਿੰਡ ਨੂੰ ਭੁਗਤਣੀ ਪੈ ਰਹੀ ਹੈ ਜੀ।
ਹੁਣ ਟੋਟਲ ਪਿੰਡ ਦੇ ਵਿੱਚੋਂ ਕਿੰਨੇ ਬੱਚਿਆਂ ਨੂੰ ਨੌਕਰੀ ਮਿਲੀ ਉਹਦੇ ਵਿੱਚੋਂ?
ਜਿੱਥੋਂ ਤੱਕ ਜੈਨੂਅਨ ਹੈ ਜੀ, ਉੱਥੋਂ ਤੱਕ ਤਾਂ 30-40 ਬੰਦੇ। ਅੱਜ ਤੱਕ ਔਨ the record 100 ਕੁ ਬੰਦੇ ਨੂੰ ਨੌਕਰੀ ਮਤਲਬ ਮਿਲੀ ਹੈ। ਉਹਦੇ ਵਿੱਚ 40 ਕੁ ਬੰਦੇ ਤਾਂ ਗੋਬਿੰਦਪੁਰੇ ਦੇ, ਕੁਛ ਪੰਜਾਬ ਪੁਲਿਸ 'ਚ, ਬਾਕੀ ਸਾਰੇ ਹੀ ਬਾਹਰ ਦੇ ਨੇ, ਮਤਲਬ ਸਬ ਡਿਵੀਜ਼ਨ ਤੋਂ ਬਾਹਰ ਦੇ ਨੇ। ਫਰੀਦਕੋਟ, ਫਿਰੋਜ਼ਪੁਰ ਤੱਕ ਦੇ ਬੰਦੇ ਇਹਦੇ ਵਿੱਚ ਸ਼ਾਮਲ ਨੇ।
ਪਿੰਡ ਦੇ ਲੋਕਾਂ ਦਾ ਕਹਿਣਾ ਕਿ ਸਰਕਾਰ ਤੇ ਕੰਪਨੀ ਨੇ ਉਹਨਾਂ ਨਾਲ ਧੋਖਾ ਕੀਤਾ ਹੈ। ਅਕਵਾਇਰ ਕੀਤੀ ਗਈ ਜ਼ਮੀਨ ਨੂੰ ਥਰਮਲ ਪਲਾਂਟ ਲਈ ਨੋਟੀਫਾਈ ਕਰ ਦਿੱਤਾ ਗਿਆ ਤੇ ਹੁਣ ਉਪਜਾਊ ਜ਼ਮੀਨ ਬੰਜਰ ਪਈ ਹੈ। ਤੇ ਜਿਨ੍ਹਾਂ ਲੋਕਾਂ ਨੇ ਬੈਂਕ ਤੋਂ ਕਰਜ਼ਾ ਲਿਆ ਹੋਇਆ ਸੀ, ਬੈਂਕ ਨੇ ਉਹਨਾਂ ਦੀ ਮੁਆਵਜ਼ਾ ਰਾਸ਼ੀ ਕੱਟ ਕੇ ਦਿੱਤੀ ਤੇ ਬੇਜ਼ਮੀਨੇ ਹੋਏ ਕਿਸਾਨ ਹੁਣ ਆਪਣੀ ਜ਼ਮੀਨ ਦੁਬਾਰਾ ਜੋੜ ਨਹੀਂ ਸਕੇ। ਇਸ ਤੋਂ ਵੀ ਬੁਰਾ ਹਾਲ ਇਸ ਪਿੰਡ ਦੇ ਰਹਿਣ ਵਾਲੇ ਮਜ਼ਦੂਰਾਂ ਦਾ ਹੈ, ਜਿਨ੍ਹਾਂ ਦੀ ਰੋਜੀ ਰੋਟੀ ਇਸ ਪਿੰਡ ਦੀ ਜ਼ਮੀਨ ਤੇ ਨਿਰਭਰ ਕਰਦੀ ਸੀ, ਪਰ ਹੁਣ ਜ਼ਮੀਨ ਨਾ ਰਹਿਣ ਕਰਕੇ ਉਹ ਵੀ ਜਿਵੇਂ ਤਿਵੇਂ ਗੁਜ਼ਰ ਬਸਰ ਕਰ ਰਹੇ ਨੇ।
ਸਾਡਾ ਪਿੰਡ 2011 ਦੇ ਵਿੱਚ ਉਸ ਸਮੇਂ ਦੀ ਸਰਕਾਰ, ਜੋ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਸਾਡੇ ਪਿੰਡ ਦੀ 850 ਦੇ ਕਰੀਬ ਜ਼ਮੀਨ ਰਿਕਵਾਇਰ ਕੀਤੀ ਸੀ ਥਰਮਲ ਪਲਾਂਟ ਲਈ, ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਵੀ 23,65,000 ਰੁਪਇਆ ਕਿਸਾਨ ਨੂੰ ਦਿੱਤਾ ਜਾਊਗਾ। ਅਤੇ ਉਸ ਤੋਂ ਬਾਅਦ ਕੁਛ ਕਿਸਾਨ ਆਪਣੀ ਜ਼ਮੀਨ ਦੇਣ ਵਾਸਤੇ ਰਾਜੀ ਸੀ, ਜਿਹਦੇ ਵਿੱਚੋਂ 70% ਦੇ ਲੋਕ ਖਿਲਾਫ ਸੀ ਇਸ ਦੇ। ਤਾਂ ਇਹ ਸੰਘਰਸ਼ ਦਾ ਰੂਪ ਧਾਰਨ ਕੀਤਾ, ਜਿਹਦੇ ਵਿੱਚ ਫੈਸਲਾ ਪੰਜਾਬ ਸਰਕਾਰ ਦੇ ਨਾਲ ਸਾਡਾ ਹੋਇਆ ਵੀ ਤੁਹਾਡਾ ਰੇਟ ਵਧਾ ਦਿੰਦੇ ਹਾਂ ਅਤੇ ਤੁਹਾਨੂੰ ਬੈਨੀਫਿਟ ਦੇ ਦਿੰਦੇ ਹਾਂ ਕੁਛ। ਉਹਦੇ ਵਿੱਚ ਬੈਨੀਫਿਟਾਂ ਦੇ ਵਿੱਚ ਕੀ ਸੀਗਾ, ਰੇਟ 25-65 ਕੀਤਾ ਔਰ ਇੱਕ ਕਨੈਕਸ਼ਨ ਬਿਜਲੀ ਦਾ ਫ੍ਰੀ ਕੀਤਾ ਵੀ ਕਿੱਥੇ ਤੁਸੀਂ ਜ਼ਮੀਨ ਲਾਉਂਗੇ। ਨਾਲ ਕਿਹੜੀ ਸਟਾਂਪ ਪੇਪਰਾਂ ਦੀ ਉਹ ਸੀਗੀ, ਸਾਨੂੰ ਉਹ ਮਾਫੀ ਦਿੱਤੀ। SDM ਨੇ ਫੈਸਲਾ ਕੀਤਾ, ਦੱਸਿਆ ਸਾਨੂੰ ਵੀ ਇਹ ਤੁਹਾਡਾ ਪਿੰਡ ਰਿਕੁਆਇਰ ਪਾਤਾ, ਕੋਈ ਨੋਟਿਸ ਨਹੀਂ, ਕੋਈ ਹੋਰ ਨਹੀਂ। ਬਾਅਦ ਦੇ ਵਿੱਚ ਨੋਟਿਸ ਕਿਹੜੇ ਇਹਨਾਂ ਨੇ ਕੱਢੇ, ਉਹਨਾਂ ਦਾ ਅਸੀਂ ਜਵਾਬ ਵੀ ਦਿੱਤਾ ਇਹਨਾਂ ਨੂੰ ਵੀ ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ। ਜਦੋਂ ਉਹ ਫੈਸਲਾ ਹੋਇਆ ਵੀ ਸਾਨੂੰ ਜਿਹਦੇ ਵਿੱਚ ਇਸ ਗੌਰਮੈਂਟ ਦੇ ਸੀਨੀਅਰ ਅਫਸਰ ਸੀਗੇ ਵੀ ਤੁਹਾਨੂੰ ਇੱਕ ਬੰਦੇ ਨੂੰ ਨੌਕਰੀ, ਇੱਕ ਪਰਿਵਾਰ ਦੇ ਨੂੰ, ਔਰ ਇੱਕ ਕਨੈਕਸ਼ਨ ਅਤੇ ਇੱਕ ਸਟਾਂਪ ਪੇਪਰਾਂ ਦੀ ਫੀਸ ਫਰੀ ਕਰਾਂਗੇ ਵੀ ਤੁਸੀਂ ਦਿਓ। ਕੁਛ ਲੋਕਾਂ ਨੇ ਫਿਰ ਉਹ ਚੈੱਕ ਚੱਕ ਲਏ। ਚੱਕਣ ਤੋਂ ਬਾਅਦ ਸਾਡੇ ਪਿੰਡ ਦੇ ਫੋਕਲ ਪੁਆਇੰਟ ਦੇ ਉੱਤੇ ਇੱਕ ਕੈਂਪ ਵੀ ਲਾਇਆ ਗਿਆ ਵੀ ਨੌਕਰੀਆਂ ਵਾਸਤੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਾਂਗੇ ਤੁਹਾਡੇ ਬੰਦਿਆਂ ਨੂੰ। ਉੱਥੇ ਜਿਹੜੀ ਭਰਤੀ ਹੋਈ, ਉਹ ਜਿਹੜੇ ਬੰਦਿਆਂ ਨੂੰ ਭਰਤੀ ਕੀਤਾ ਸੀ ਸਾਡੇ ਪਿੰਡ ਦਿਆਂ ਨੂੰ, ਉਹਨਾਂ ਨੂੰ ਛੱਡ ਕੇ ਬਾਅਦ ਦੇ ਵਿੱਚ ਮਹਿਕਮੇ ਦੇ ਅਫਸਰਾਂ ਔਰ ਰੈਵਨਿਊ ਮਹਿਕਮੇ ਦੇ ਮੁਲਾਜ਼ਮਾਂ ਨੇ ਰਲ ਕੇ ਕਿਹੜੇ ਪਿੰਡ ਵਾਲੇ ਮੁੰਡੇ ਭਰਤੀ ਹੋਏ ਸੀ ਉਹਨਾਂ ਨੂੰ ਕੱਟ ਕੇ ਆਪਣੇ ਪਰਿਵਾਰ ਦੇ ਮੈਂਬਰ ਭਰਤੀ ਕਰ ਲਏ। ਉਹ ਪ੍ਰਸ਼ਾਸਨ ਵਾਲੇ ਤਾਰ ਲਵਾਇਆ, ਕੁੱਟਮਾਰ ਕਰਦੇ ਕਰਨਾ। ਇੱਥੇ ਪੂਰੀ ਫੋਰਸ ਲਾਤੀ ਸੀ, ਸਾਰਾ ਫੋਕਲ ਪੁਆਇੰਟ ਕਵਰ ਕਰਤਾ ਸੀਗਾ। ਪਰਚੇ ਵੀ ਹੋਏ ਚਾਰ ਚਾਰ ਪੰਜ ਪੰਜ ਇੱਕ ਇੱਕ ਬੰਦੇ ਦੇ, ਰਸਤੇ ਬੰਦ ਕਰਤੇ ਸੀ।
ਰਸਤੇ ਬੰਦ ਕਰਤੇ ਸੀ ਲੋਕਾਂ ਨੇ।
ਸਬਜ਼ੀ ਵਾਲਾ ਵੀ ਸਾਡੇ ਪਿੰਡ 'ਚ ਰਿਸ਼ਤੇਦਾਰ ਤਾਂ ਨਹੀਂ ਕੀ ਆਉਣਾ, ਸਬਜ਼ੀ ਵਾਲਾ ਵੀ ਨਹੀਂ ਆਉਣਾ ਸੀ। 2-3 ਸਾਲ ਅਸੀਂ ਪੂਰੇ ਜੂਝੇ ਹਾਂ ਇਸ ਮਸਲੇ ਨਾਲ।
ਜੇ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਸੀ ਜੀ, ਉਹਦੇ ਭੋਗ 'ਤੇ ਇਕੱਠ ਨਹੀਂ ਸੀ ਹੋਣ ਦਿੰਦੇ, ਇੰਨਾ ਬੁਰਾ ਹਾਲ ਕਰਤਾ ਸੀ ਸਾਡੇ ਪਿੰਡ ਦਾ।
ਇਕੱਠ ਇੰਨਾ ਇਕੱਠ ਸੀ, ਡਿਪਟੀ ਇੱਥੇ ਬੈਠਾ ਸੀਗਾ, ਉਹ ਇੱਥੇ ਸਾਰੇ ਥਾਂ ਥਾਂ 'ਤੇ ਨਾਕੇ ਲੱਗੇ ਹੁੰਦੇ ਸੀ। ਕੁਛ ਲੋਕ ਜਿਹੜੇ ਚੈੱਕ ਚੱਕੇ, ਚੈੱਕ ਜ਼ਮੀਨਾਂ ਦੇ ਚੱਕੇ, ਸਾਂਝੀਆਂ ਖੇਵਟਾਂ ਹੋਣ ਦੇ ਕਾਰਨ ਕਈਆਂ ਨੂੰ ਆਪਣੇ ਚਹੇਤਿਆਂ ਨੂੰ 2-2 ਕਰੋੜ ਦੇ ਚੈੱਕ ਵਾਧੂ ਵੀ ਚੁਕਾਤੇ। ਜਦੋਂ ਹੁਣ ਅਸੀਂ ਜਾਂਦੇ ਹਾਂ ਵੀ ਯਾਰ ਸਾਡੇ ਚੈੱਕ ਰਹਿੰਦੇ ਆ, ਸਾਨੂੰ ਦਿਓ, ਤਾਂ ਕਹਿੰਦੇ ਨੇ ਤੁਹਾਡੇ ਚੈੱਕ ਤਾਂ ਅਸੀਂ ਪਿੰਡ ਦੇ ਵਿੱਚ ਭੇਜਤੇ, ਜਦੋਂ ਉਹ ਵਾਪਸ ਕਰਨਗੇ ਉਦੋਂ ਦੇਵਾਂਗੇ ਤੁਹਾਨੂੰ, ਨਹੀਂ ਸਾਡੇ ਨਾਲ ਉਹਨਾਂ 'ਚ ਕੋਈ ਗੱਲ ਕਰਨ ਦਾ ਫਾਇਦਾ ਨਹੀਂ। ਕਿਉਂਕਿ ਉਸ ਸਮੇਂ ਬਾਹਰ ਕਿਹੜਾ ਰੇਟ ਸੀਗਾ ਉਹ ਵੀ 25 ਲੱਖ ਤੋਂ ਉੱਪਰ ਸੀਗਾ। ਕਿਉਂਕਿ ਜਦੋਂ ਸਾਨੂੰ 25-65 ਦਾ ਰੇਟ ਦਿੱਤਾ, 2 ਲੱਖ ਦਾ ਇਹਨਾਂ ਨੇ ਦਿੱਤੀ ਬਹੁਤ 2 ਸਾਲਾਂ ਬਾਅਦ, ਜਦੋਂ ਕਿਹੜਾ ਰੇਟ ਦਿੱਤਾ ਉਹ ਵੀ ਪੈਸੇ ਆ ਗਏ, ਉਹਦੇ ਵਿੱਚੋਂ ਕਿਹੜੇ ਬੈਂਕਾਂ ਨੇ ਦੇਣੇ ਸੀ ਜਾਂ ਆੜ੍ਹਤੀਆਂ ਨੇ ਦੇਣੇ, ਉਹ ਕੱਟ ਲਏ, ਲੋਕਾਂ ਕੋਲੇ ਪੂਰੇ ਪੈਸੇ ਨਹੀਂ ਰਹੇ। ਫਿਰ ਇਹਨਾਂ ਨੇ ਹੱਥੋਂ ਹੱਥੀ ਦਲਾਲਾਂ ਨੇ ਦਲਾਲ ਖਾ ਗਏ, ਕੁਛ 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 ਹੋ ਗਿਆ, ਪੂਰੀ ਜ਼ਮੀਨ ਨਹੀਂ ਬਣੀ। ਜਿਹੜੇ ਹੈਗੇ ਕਨੈਕਸ਼ਨਾਂ ਦੀ ਗੱਲ, ਜਿਹੜੇ ਤਕੜੇ ਸੀਗੇ ਜਾਂ ਜਿਨ੍ਹਾਂ ਦੀ ਪਹੁੰਚ ਸੀਗੀ ਉਸ ਸਮੇਂ ਸਰਕਾਰ ਨਾਲ, ਉਹ ਇੱਕ ਇੱਕ ਦੀ ਬਜਾਏ ਚਾਰ ਚਾਰ ਕਨੈਕਸ਼ਨ ਲੈ ਗਏ। ਜਿਹੜੇ ਗਰੀਬ ਕਿਸਾਨ ਸੀਗੇ ਜਿਨ੍ਹਾਂ ਕੋਲ 2-2 2.5-2.5 ਏਕੜ ਸੀ, ਉਹ ਹੁਣ ਤੱਕ ਵੀ ਬਿਜਲੀ ਬੋਰਡ ਦੇ ਮਹਿਕਮੇ ਦੇ ਚੱਕਰ ਮਾਰੀ ਜਾਂਦੇ ਨੇ, ਉਹਨਾਂ ਨੂੰ ਕੋਈ ਬਾਈਤਾ ਹੀ ਨਹੀਂ, ਉਹਨਾਂ ਦਾ ਬਿਜਲੀ ਬੋਰਡ ਵਾਲਿਆਂ ਦਾ ਰਿਕਾਰਡ ਗੁੰਮ ਹੈਗਾ। ਦੇਖੋ ਬਦਕਿਸਮਤੀ ਕੀ ਸਾਡੇ punjab ਦੀ ਵੀ ਰੈਵਨਿਊ ਮਹਿਕਮੇ ਦਾ ਰਿਕਾਰਡ ਗੁੰਮ, ਰੋਜ਼ਨਾਮਚਾ ਸਾੜਿਆ ਗਿਆ ਅਤੇ ਇੱਧਰੋਂ ਬਿਜਲੀ ਬੋਰਡ ਦਾ ਰਿਕਾਰਡ ਖਤਮ ਕਰਤਾ।
ਪੁਲਿਸ ਮਹਿਕਮੇ ਦਾ ਰਿਕਾਰਡ ਖਤਮ ਹੈਗਾ, ਉਹ ਕਹਿੰਦੇ ਸਾਡੇ ਕੋਲੇ ਕੁਛ ਨਹੀਂ ਹੈਗਾ, ਵੀ ਇਦੋਂ ਉੱਤੋਂ ਦੀ ਕੀ ਹੋਊਗਾ, ਕੋਈ ਕਾਰਵਾਈ ਨਹੀਂ।
ਜਿਹੜੀ ਜ਼ਮੀਨ ਅਕਵਾਇਰ ਹੋਈ ਸੀ, ਜਿਹੜੇ ਲੋਕਾਂ ਦੇ ਉਹਦੇ ਵਿੱਚ ਖੇਤਾਂ 'ਚ ਘਰ ਵੀ ਬਣੇ ਹੋਏ ਸੀ, ਮਕਾਨ ਬਣੇ ਹੋਏ ਸੀਗੇ, ਉਹਦਾ ਕੋਈ ਅਲੱਗ ਤੋਂ ਕੋਈ ਫੰਡ ਮਿਲਿਆ?
ਹਾਂਜੀ, ਮੁਆਵਜ਼ਾ ਪਾਇਆ, ਉਹਨਾਂ ਦਾ ਮੁਆਵਜ਼ਾ ਪਾਇਆ ਪੂਰਾ, ਪਰ ਕਿਹੜੇ ਦਰਖਤ ਸੀਗੇ, ਬੋਰ ਸੀਗੇ, ਉਹਨਾਂ ਦਾ ਮੁਆਵਜ਼ਾ ਪਾਇਆ। ਜਿਹੜਿਆਂ ਦੀ ਉਦੋਂ ਪਹੁੰਚ ਸੀ, ਜਿਹੜਿਆਂ ਨੇ ਉਦੋਂ ਕੰਪਨੀ ਨਾਲ ਔਰ ਮਹਿਕਮੇ ਨੇ ਮਿਲਿਆ, ਜਿਹੜਿਆਂ ਦੇ ਕੰਪਨੀ ਨਾਲ ਔਰ ਮਹਿਕਮੇ ਨਾਲ ਦਲਾਲੀਆਂ ਕੀਤੀਆਂ ਸੀ, ਉਹਨਾਂ ਨੂੰ ਤਾਂ ਇੱਕ ਇੱਕ ਬੋਰ ਦੇ ਚਾਰ ਚਾਰ ਬੋਰ ਪੈਸੇ ਮਿਲ ਗਏ।
ਪਾਇਆ ਅਲੱਗ ਗੱਲ ਹੈ, ਮਿਲਿਆ ਕੁਛ ਹੈ।
ਜਿਹੜਿਆਂ ਦੀ ਪਹੁੰਚ ਨਹੀਂ ਸੀ, ਜਿਹੜਿਆਂ ਨੂੰ ਕੋਈ ਵਿਚਾਰਿਆਂ ਨੂੰ ਜਾਣਦੇ ਨਹੀਂ ਸੀ, ਉਹਨਾਂ ਦੇ ਕੁਛ ਨਹੀਂ ਮਿਲਿਆ। ਉਹਨਾਂ ਦੇ ਬੋਰਾਂ ਦੇ ਵੀ ਪੈਸੇ ਖੜ੍ਹੇ ਹੈ, ਦਰਖਤਾਂ ਦੇ ਵੀ ਪੈਸੇ ਖੜ੍ਹੇ ਹੈਗੇ। ਵੀ ਇਸ ਜਿੰਨਾ ਹੋਇਆ ਇਸ ਰਿਕੁਆਇਰ ਦਾ, ਜ਼ਮੀਨ ਰਿਕੁਆਇਰ ਦਾ ਕੰਮ ਆ, ਜੇ ਇਹਦੀ ਜਾਂਚ ਕੀਤੀ ਜਾਵੇ ਤਾਂ ਬਹੁਤ ਪਰਦੇ ਉਧੜਨਗੇ ਵੀ।
ਇਹ ਸਾਡਾ ਫਰਜ਼ ਹੈ ਕਿ ਅਸੀਂ ਇਹਨਾਂ ਕਿਸਾਨਾਂ ਤੇ ਮਜ਼ਦੂਰਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਲਈ ਖੜ੍ਹੇ ਹੋਈਏ। ਗੋਬਿੰਦਪੁਰਾ ਦੇ ਲੋਕਾਂ ਨੇ ਜਿਨ੍ਹਾਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਉਹ ਸਾਡੀ ਬੇਹੱਦ ਸਹਿਣਸ਼ੀਲਤਾ ਦੀ ਮਿਸਾਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਇਹਨਾਂ ਦੇ ਹੱਕਾਂ ਲਈ ਨਿਆਂ ਮਿਲੇਗਾ।
ਸੂਚਨਾ ਦੇ ਮੁਤਾਬਕ ਪੰਜਾਬ ਸਰਕਾਰ ਨੇ ਇਨਕੁਆਰੀ ਮਾਰਕ ਕੀਤੀ ਹੈ। ਸ਼ਾਇਦ ਨਿਆਂ ਮਿਲੂਗਾ, ਇੰਨੇ ਸਾਲਾਂ ਦੇ ਬਾਅਦ ਤਾਂ ਨਹੀਂ ਮਿਲਿਆ, ਕਿੰਨਾ ਮਿਲੂਗਾ ਉਹ ਹੁਣ ਇਹਦੇ ਤੋਂ ਬਾਅਦ ਨਿਰਭਰ ਕਰੇਗਾ। ਪਰ ਇੱਕ ਹੋਰ ਮਹੱਤਵਪੂਰਨ ਗੱਲ ਜਿਹੜੀ ਨਜ਼ਰਅੰਦਾਜ਼ ਕੀਤੀ ਜਾ ਰਹੀ ਹੈ ਇਹਨਾਂ ਜ਼ਮੀਨਾਂ ਅਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਤੇ ਅੱਗੇ ਇਨਸਾਫ ਦੇਣ ਦੇ ਮਾਮਲੇ ਦੇ ਵਿੱਚ, 2013 'ਚ ਪਾਰਲੀਮੈਂਟ ਨੇ ਇੱਕ ਨਵਾਂ ਕਾਨੂੰਨ ਬਣਾਇਆ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ ਦੇ ਵਿੱਚ। ਉਹ ਨਵੇਂ ਕਾਨੂੰਨ ਦੇ ਵਿੱਚ ਜਿਹੜੀਆਂ ਧਾਰਾਵਾਂ ਨੇ ਉਹਨਾਂ ਦੇ ਮੱਦੇਨਜ਼ਰ ਵੀ ਗੋਬਿੰਦਪੁਰਾ ਦੀ ਜ਼ਮੀਨ ਦਾ ਫੈਸਲਾ ਕਿਉਂ ਨਹੀਂ ਕੀਤਾ ਜਾ ਸਕਦਾ? ਸਭ ਤੋਂ ਪਹਿਲੀ ਗੱਲ, ਜੇ ਹੋਰਾਂ ਜ਼ਮੀਨਾਂ ਦੇ ਮਾਮਲੇ ਦੇ ਵਿੱਚ ਵੀ ਜੇਕਰ ਕੋਈ ਅਦਾਰਾ, ਪ੍ਰਾਈਵੇਟ ਅਦਾਰਾ ਜਾਂ ਈਵਨ ਸਰਕਾਰ ਵੀ ਜ਼ਮੀਨ ਅਕਵਾਇਰ ਕਰਦੀ ਹੈ, ਜਿਹੜੇ ਮਕਸਦ ਲਈ ਕਰਦੀ ਹੈ, 5 ਸਾਲ ਦੇ ਅੰਦਰ ਅੰਦਰ ਉਹ ਮਕਸਦ ਪੂਰਾ ਨਹੀਂ ਹੁੰਦਾ, ਉਹਦੇ ਤੇ ਕੰਮ ਪੂਰਾ ਨਹੀਂ ਹੁੰਦਾ, ਤਾਂ ਉਸ ਕਾਨੂੰਨ ਦੇ ਮੁਤਾਬਕ ਜ਼ਮੀਨ ਮੁੜ ਕੇ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਸਕਦੀ ਹੈ ਔਰ ਉਹਨਾਂ ਨੂੰ ਦੇਣੀ ਚਾਹੀਦੀ ਹੈ। ਕੀਤੀ ਨਹੀਂ ਜਾ ਸਕਦੀ, ਦੇਣੀ ਪਏਗੀ 5 ਸਾਲ ਜੇ ਲੰਘ ਜਾਣ। ਇਸ ਜ਼ਮੀਨ ਨੂੰ ਕਿੰਨੇ ਸਾਲ ਲੰਘ ਗਏ ਤੁਹਾਡੇ ਸਾਹਮਣੇ ਆ, 13 ਸਾਲ ਹੋ ਗਏ ਨੇ। ਔਰ ਦੂਜੀ ਗੱਲ ਇਹ ਹੈ ਕਿ ਨਵੇਂ ਜਿਹੜਾ ਪ੍ਰੋਵੀਜ਼ਨ ਹੈ ਉਹਦੇ 'ਚ ਇਹ ਹੈ, ਦੋ ਬਹੁਤ ਮਹੱਤਵਪੂਰਨ ਗੱਲਾਂ ਨੇ ਜਿਹੜੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਿਆ ਜਾ ਰਿਹਾ। ਉਹ ਇਹ ਹੈ, ਇੱਕ ਤਾਂ ਕਿ ਜ਼ਮੀਨ ਤੇ ਇਕੱਲੀ ਜ਼ਮੀਨ ਦੇ ਮਾਲਕਾਂ ਦੀ ਨਿਰਭਰਤਾ ਨਹੀਂ ਹੈ, ਜ਼ਮੀਨ ਦੇ ਨਾਲ ਉਹ ਲੋਕ ਵੀ ਜੁੜੇ ਹੋਏ ਨੇ ਜਿਹੜੇ ਬੇਜ਼ਮੀਨੇ ਨੇ। ਉਹ ਮਜ਼ਦੂਰ ਹੋ ਸਕਦਾ, ਪਿੰਡ ਦਾ ਕੋਈ ਦੁਕਾਨਦਾਰ ਹੋ ਸਕਦਾ, ਪਿੰਡ ਦੇ ਕੋਈ ਹੋਰ ਵਰਕਸ਼ਾਪ ਵਾਲੇ ਹੋ ਸਕਦੇ ਨੇ ਜਿਹੜੇ ਖੇਤੀ ਨਾਲ ਸੰਬੰਧਿਤ ਨੇ। ਜਦੋਂ ਜ਼ਮੀਨ ਅਕਵਾਇਰ ਹੋ ਜਾਂਦੀ ਹੈ ਤਾਂ ਉਹਨਾਂ ਦੀ ਜ਼ਿੰਦਗੀ ਵੀ ਪ੍ਰਭਾਵਿਤ ਹੁੰਦੀ ਹੈ। ਇਹਦਾ ਮਤਲਬ ਕੀ ਹੈ ਕਿ ਸੋਸ਼ਲ ਇੰਪੈਕਟ ਅਸੈਸਮੈਂਟ ਉਹਨੂੰ ਕਹਿੰਦੇ ਨੇ, ਸਮਾਜਿਕ ਇੱਕ ਅਨੁਮਾਨ ਲਾਉਣਾ ਹੁੰਦਾ ਕਿ ਇਸ ਜ਼ਮੀਨ ਦੇ ਐਕਵਾਇਰ ਹੋਣ ਨਾਲ ਕਿੰਨੇ ਲੋਕਾਂ ਦੀ ਜ਼ਿੰਦਗੀ ਤੇ ਪ੍ਰਭਾਵ ਪਏਗਾ।
ਔਰ ਜਿਹੜੇ ਵੀ ਲੋਕਾਂ ਦੀ ਜ਼ਿੰਦਗੀ ਤੇ ਪ੍ਰਭਾਵ ਪਏਗਾ, ਚਾਹੇ ਉਹ ਬੇਜ਼ਮੀਨੇ ਨੇ ਪਰਿਵਾਰ, ਔਰ ਮੰਨਿਆ ਜਾਂਦਾ ਗੋਬਿੰਦਪੁਰਾ ਦੇ ਵਿੱਚ ਲਗਭਗ 40% ਲੋਕ ਬੇਜ਼ਮੀਨੇ ਮਜ਼ਦੂਰ ਨੇ ਜਿਹੜੇ ਉਸ ਪੱਧਰ ਦੇ ਉੱਤੇ, ਤੇ ਜੇ ਇਸ ਕਾਨੂੰਨ ਨੂੰ ਨਵੇਂ ਨੂੰ ਲਾਗੂ ਕੀਤਾ ਜਾਏ 2013 ਤੋਂ ਬਾਅਦ ਵਾਲਾ, ਤਾਂ ਉਹਨਾਂ ਦੀਆਂ ਜ਼ਿੰਦਗੀਆਂ ਪ੍ਰਭਾਵਿਤ ਹੋਣ ਦੇ ਲਈ ਜੋ ਵੀ ਉਹਨਾਂ ਦੇ ਘਾਟੇ ਨੇ ਉਹਨਾਂ ਦੀ ਭਰਪਾਈ ਵੀ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਵੀ ਹੈਲਪ, ਉਹਨਾਂ ਨੂੰ ਵੀ ਸਬਸਿਡੀ, ਉਹਨਾਂ ਨੂੰ ਵੀ ਰਾਹਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਔਰ ਦੇਣੀ ਚਾਹੀਦੀ ਹੈ। ਦੂਜੀ ਗੱਲ ਇੱਕ ਹੋਰ ਜਿਹੜੀਆਂ ਜ਼ਮੀਨਾਂ ਅਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਅੱਜ ਕੱਲ੍ਹ ਹੈ ਕਿ ਜੇ ਪ੍ਰਾਈਵੇਟ ਕੰਪਨੀ ਨੇ ਲੈਣੀ ਹੈ ਤਾਂ 80% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ, ਕੰਸੈਂਟ ਜ਼ਰੂਰੀ ਹੈ। ਔਰ ਇੱਥੇ ਤਾਂ ਕਿਹਾ ਗਿਆ ਕਿ ਪਤਾ ਹੀ ਨਹੀਂ ਲੱਗਿਆ, ਇੱਕ ਨੋਟੀਫਿਕੇਸ਼ਨ ਆਇਆ, ਚਲੋ ਜੀ ਜ਼ਮੀਨ ਅਕਵਾਇਰ ਹੋ ਗਈ। ਔਰ 80% ਦਾ ਮਤਲਬ ਇਹ ਹੈ ਕਿ ਇਕੱਲੇ ਜ਼ਮੀਨ ਵਾਲੇ ਨਹੀਂ, ਪਿੰਡ ਦੀ ਆਬਾਦੀ ਦਾ ਜਿਹੜੇ ਨਾਗਰਿਕ ਨੇ, ਗ੍ਰਾਮ ਸਭਾ ਦੇ ਮੈਂਬਰ ਨੇ 18 ਸਾਲ ਤੋਂ ਉੱਪਰ, ਉਹਨਾਂ ਦੀ 80% ਸਹਿਮਤੀ ਜ਼ਰੂਰੀ ਹੈ ਔਰ ਉਹਦੇ ਤੋਂ ਬਿਨਾਂ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ ਉਸ ਕਾਨੂੰਨ ਦੇ ਮੁਤਾਬਕ। ਔਰ ਇਹ ਅੱਜ ਤੱਕ ਵੀ ਚੱਲ ਰਿਹਾ ਕਾਨੂੰਨ ਹੈ। ਕੀ ਇਹ ਕਾਨੂੰਨ 5 ਸਾਲ ਤੋਂ 13 ਸਾਲ ਹੋ ਗਏ ਜ਼ਮੀਨ ਰੱਖੀ ਹੋਈ ਹੈ, ਨਾ ਉਹ 'ਚ ਫਸਲ ਹੋ ਰਹੀ ਹੈ, ਨਾ ਉਹਦੀ ਕੋਈ ਹੋਰ ਉਤਪਾਦਕਤਾ ਹੈ, ਕੀ ਉਹ ਲੋਕਾਂ ਨੂੰ ਜ਼ਮੀਨ ਵਾਪਸ ਨਹੀਂ ਚਲੀ ਜਾਣੀ ਚਾਹੀਦੀ? ਔਰ ਜਾਂ ਇਹ ਚੀਜ਼ਾਂ ਵਾਪਸ ਤਾਂ ਕਿ ਉੱਥੇ ਖੇਤੀ ਉਹ ਕਰ ਲੈਣ, ਜਾਂ ਉਹ ਕਿਸੇ ਠੇਕੇ 'ਤੇ ਹੀ ਜਾਵੇ, ਜਾਂ ਕੋਈ ਹੋਰ ਪ੍ਰੋਜੈਕਟ ਦੇ ਟ੍ਰਾਂਸਫਰ ਕਰਕੇ ਇਸ ਲਈ ਕੀਤੀ ਜਾਣੀ ਚਾਹੀਦੀ ਹੈ। ਔਰ ਵੈਸੇ ਪੰਜਾਬ ਦੀਆਂ ਜ਼ਮੀਨਾਂ ਦਾ ਹੀ ਇੱਕ ਲੇਖਾ ਜੋਖਾ ਹੋਣਾ ਚਾਹੀਦਾ ਜਿਹੜੀਆਂ ਐਕਵਾਇਰ ਕੀਤੀਆਂ ਨੇ, ਕਿ ਕੀ ਕਿਸੇ ਥਰਮਲ ਲਾਉਣ ਦੇ ਲਈ, ਕਿਸੇ ਫੈਕਟਰੀ ਲਾਉਣ ਦੇ ਲਈ ਕਿੰਨੀ ਜ਼ਮੀਨ ਚਾਹੀਦੀ ਹੈ, ਇਹਦਾ ਅੰਦਾਜ਼ਾ ਕੌਣ ਲਾਉਂਦਾ? ਕੀ ਉਹ ਕੰਪਨੀ ਲਾਉਂਦੀ ਹੈ ਜਾਂ ਸਰਕਾਰਾਂ ਕੋਲ ਕੋਈ ਆਜ਼ਾਦ, ਇੰਡੀਪੈਂਡੈਂਟ, ਨਿਰਪੱਖ ਬਾਡੀ ਵੀ ਹੈ? ਔਰ ਇਸ ਲਈ ਜ਼ਮੀਨ ਆਉਣ ਵਾਲੇ ਦਿਨਾਂ ਦਾ ਬੇਹੱਦ ਮਹਿੰਗਾ ਔਰ ਬੇਹੱਦ ਚਾਹਤ ਵਾਲਾ ਇੱਕ ਸੌਦਾ ਹੈ ਔਰ ਕੰਪਨੀਆਂ ਜ਼ਮੀਨਾਂ ਦਰ ਜ਼ਮੀਨਾਂ, ਜ਼ਮੀਨਾਂ ਦਰ ਜ਼ਮੀਨਾਂ ਲੈ ਕੇ ਰੱਖੀ ਜਾ ਰਹੀਆਂ ਨੇ ਔਰ ਕਿਸਾਨਾਂ ਕੋਲੋਂ ਜ਼ਮੀਨਾਂ ਜਿਹੜੀਆਂ ਖੁੱਸ ਰਹੀਆਂ ਨੇ, ਪਿੰਡਾਂ ਦੇ ਪਿੰਡ ਉੱਜੜ ਜਾਣਗੇ ਆਉਣ ਵਾਲੇ ਦਿਨਾਂ 'ਚ। ਇਹਨਾਂ ਗੱਲਾਂ ਨੂੰ ਵੀ ਜਦੋਂ ਗੋਬਿੰਦਪੁਰੇ ਦੇ ਕੇਸ ਦੇ ਨਾਲ ਜੋੜਦੇ ਹਾਂ ਜਾਂ ਹੋਰਾਂ ਪਿੰਡਾਂ ਨਾਲ ਜੋੜਾਂਗੇ, ਉਹਨਾਂ ਨਾਲ ਧਿਆਨ ਦੇ ਵਿੱਚ ਰੱਖ ਕੇ ਇਹ ਗੱਲਾਂ ਉਠਾਈਆਂ ਜਾਣੀਆਂ ਬੇਹੱਦ ਜ਼ਰੂਰੀ ਨੇ।